ਹੈ। ਮੋਦੀ ਵਰਗੇ ਦੇ ਧੌਣ ਚੋਂ ਕੀਲੇ ਕੱਢੇ ਨੇ। ਭਗਵੰਤ ਮਾਨ ਚੀਜ਼ ਕੀ ਹੈ? ਚੰਡੀਗੜ੍ਹ ਜਾ ਕੇ ਪ੍ਰਦਰਸ਼ਨ ਵੀ ਕਰਾਂਗੇ। ਕੋਈ ਅੱਜ ਪਹਿਲੀ ਵਾਰ ਨਹੀਂ ਅਸੀਂ ਨਾਕੇ ਤੋੜਨ ਲੱਗੇ ਵੀ ਦਬਦੇ ਹਾਂ ਅਸੀਂ ਪੁਲਿਸ ਤੋਂ ਜਾਂ ਹੰਕਾਰੇ ਹੋਏ ਭੂਸਰੇ ਹੋਏ ਭਗਵੰਤ ਮਾਨ ਤੋਂ। ਜਿਹੜਾ ਇੱਕ ਚੁਟਕਲੇ ਸੁਣਾਉਣ ਵਾਲਾ ਭਗਵੰਤ ਮਾਨ ਤੁਸੀਂ ਨੇ ਰਾਜ ਗੱਦੀ ਤੇ ਬਿਠਾਤਾ ਪੰਜਾਬ ਦਾ, ਅਸਤੌਜ ਦਾ ਮਾਸਟਰ ਦਾ ਮੁੰਡਾ ਜਿਹੜਾ ਹੁਣ ਭੂਸਰਿਆ ਫਿਰਦਾ ਹੈ। ਜਦੋਂ ਮਾਵਾਂ ਭੈਣਾਂ ਦੇ, ਸਾਡੇ ਵੀਰਾਂ ਦੇ ਸਿਰ ਜੁੜਦੇ ਨੇ, ਉਦੋਂ ਪਤਾ ਲੱਗਦਾ ਹੈ ਵੀ ਲੋਕ ਏਕਤਾ 'ਚ ਕਿੰਨਾ ਕੁ ਦਮ ਹੈ। ਇਸ ਕਰਕੇ ਇਹਨੇ ਮੀਟਿੰਗ ਰੱਖੀ, ਕੋਈ ਸਿੱਟਾ ਨਹੀਂ ਨਿਕਲਿਆ। ਜਦੋਂ ਕੋਈ ਸਿੱਟਾ ਨਹੀਂ ਨਿਕਲਿਆ ਤਾਂ ਸਾਡੇ ਆਗੂਆਂ ਨੇ ਕਿਹਾ ਵੀ ਆਪਾਂ 5 ਤਰੀਕ ਨੂੰ ਮੋਰਚਾ ਲਾਵਾਂਗੇ ਚੰਡੀਗੜ੍ਹ ਦੇ ਵਿੱਚ। ਉਸ ਤੋਂ ਬਾਅਦ 3 ਤਰੀਕ ਤੋਂ ਲੈ ਕੇ ਜਦੋਂ ਮੀਟਿੰਗ 'ਚੋਂ ਸਿੱਟਾ ਨਹੀਂ ਨਿਕਲਿਆ, ਇਹਨੇ ਜਿਹੜੇ ਸਾਡੇ ਸੂਬੇ ਦੇ ਆਗੂ ਸੀ ਸੰਯੁਕਤ ਮੋਰਚੇ ਦੇ, ਰਾਜੇਵਾਲ ਸਾਹਿਬ ਵਰਗੇ, ਜੋਗਿੰਦਰ ਉਗਰਾਹਾਂ, ਵੱਡੇ ਜਿੰਨੇ ਵੀ ਆਗੂ ਸੀ, ਜ਼ਿਲ੍ਹਾ ਆਗੂ, ਜਿਹੜੇ ਸਾਡੇ ਆਗੂ ਤੇ ਉਹਨਾਂ ਦੇ ਘਰਾਂ ਦੇ ਉੱਤੇ ਕੰਧਾਂ ਉੱਤੋਂ ਦੀ ਟੱਪ ਕੇ, ਜਦ ਕਿ ਇਹਨਾਂ ਨੂੰ ਹੁਕਮ ਨਹੀਂ, ਛਾਪੇਮਾਰੀ ਕਰਨੀ ਸ਼ੁਰੂ ਕਰਤੀ। ਕਿੰਨਾ ਕੁ ਚਿਰ ਇਹ ਛਾਪੇਮਾਰੀ ਕਰਨਗੇ ਸਾਡੇ ਘਰਾਂ ਦੀ? ਕਿੰਨਾ ਕੁ ਚਿਰ ਸਾਡੇ ਘਰਾਂ ਦੇ ਵਿੱਚ ਵੜ ਕੇ ਸਾਨੂੰ ਦੱਬਣਗੇ? ਅਸੀਂ ਨਹੀਂ ਦਬਦੇ, ਕਿਉਂਕਿ ਦੱਬਣ ਵਾਲੇ ਦਿਨ ਲੰਘ ਗਏ। ਜਿਹੜੀਆਂ ਸਾਡੀਆਂ ਜੱਦੀ ਜ਼ਮੀਨਾਂ ਨੇ, ਉਹ ਅਸੀਂ ਕਿਵੇਂ ਬਚਾਉਣੀਆਂ ਨੇ? ਆਉਣ ਵਾਲੇ ਬੱਚਿਆਂ ਦਾ ਭਵਿੱਖ ਅਸੀਂ ਨੇ ਕਿਵੇਂ ਬਚਾਉਣਾ ਹੈ? ਕਿਉਂਕਿ ਜਦੋਂ ਸਾਡੇ ਕੋਲੇ ਜ਼ਮੀਨ ਨਾ ਰਹੀ, ਪਹਿਲਾਂ ਸਾਡੇ ਕੋਲੇ ਨੌਕਰੀਆਂ ਨਹੀਂ ਸਾਡੇ ਜਵਾਕਾਂ ਵਾਸਤੇ। ਪੜ੍ਹੇ ਲਿਖੇ ਲੋਕ ਨੇ, ਡਿਗਰੀਆਂ ਡਿਪਲੋਮੇ ਜਵਾਕ ਕਰੀ ਫਿਰਦੇ ਨੇ, ਪਰ ਬੇਰੁਜ਼ਗਾਰ ਨੇ। ਭਗਵੰਤ ਮਾਨ ਨੂੰ ਪੁੱਛੇ ਕਿੰਨੇ ਕੁ ਨੂੰ ਤੈਂ ਨੌਕਰੀਆਂ ਦੇਤੀਆਂ? ਹੁਣ ਰਹਿੰਦੀ ਖੂੰਹਦੀ ਅੱਖ ਸੈਂਟਰ ਦੀ ਤੇ ਪੰਜਾਬ ਸਰਕਾਰ ਦੀ ਤੁਹਾਡੀਆਂ ਜ਼ਮੀਨਾਂ ਉੱਤੇ ਹੈ। ਜਦੋਂ ਤੁਹਾਡੀਆਂ ਜ਼ਮੀਨਾਂ ਨਾ ਰਹੀਆਂ, ਫਿਰ ਤੁਹਾਡੇ ਪਾਣੀ ਨਹੀਂ ਰਹਿਣੇ, ਕਿਉਂਕਿ ਪਾਣੀ ਨਾਲ ਜ਼ਮੀਨ ਹੈ, ਜ਼ਮੀਨ ਨਾਲ ਪਾਣੀ ਹੈ। ਜਦੋਂ ਅੰਨ ਤੇ ਪਾਣੀ ਆਪਣੇ ਕੋਲ ਰਿਹਾ ਨਹੀਂ, ਫਿਰ ਰੁਜ਼ਗਾਰ ਕਿਹੜਾ ਬਚਦਾ ਹੈ? ਕਿਉਂਕਿ ਜਿਹੜੀ ਜ਼ਮੀਨ ਹੈ, ਉਹਦੇ ਨਾਲ ਕਿੰਨੀਆਂ ਫਸਲਾਂ ਹੁੰਦੀਆਂ ਨੇ, ਤੁਹਾਨੂੰ ਪਤਾ ਹੈ। ਫਸਲਾਂ ਨਾਲ ਗਾਹਾਂ ਰੁਜ਼ਗਾਰ ਕਿੰਨੇ ਨੇ। ਮੰਡੀ ਬੋਰਡ ਤੁਹਾਡਾ ਖਤਮ ਕਰਨ ਜਾ ਰਹੇ ਨੇ, ਖੁੱਲ੍ਹਾ ਮੰਡੀ ਬੋਰਡ ਬਣਾਉਣ ਜਾ ਰਹੇ ਨੇ। ਜਦੋਂ ਮੰਡੀ ਬੋਰਡ ਖਤਮ ਹੋ ਰਿਹਾ ਹੈ, ਮੰਡੀ ਬੋਰਡ ਨਾਲ ਕਿੰਨੇ ਜਾਣਿਆਂ ਨੂੰ ਰੁਜ਼ਗਾਰ ਮਿਲਦਾ ਹੈ? ਪਹਿਲਾਂ ਤਾਂ ਲਾ ਲਓ ਕਿਸਾਨ ਨੂੰ, ਕਿਸਾਨ ਤੋਂ ਬਾਅਦ ਲਾ ਲਓ ਮੰਡੀਆਂ ਦੇ ਵਿੱਚ ਜਿਹੜੀ ਲੇਬਰ ਹੁੰਦੀ ਹੈ, ਫੇਰ ਲਾ ਲਓ ਸਾਡੇ ਟਰੱਕਾਂ ਵਾਲਿਆਂ ਨੂੰ। ਕਿੰਨਾ ਇਹਨਾਂ ਨੇ ਸੈਲੋਆਂ ਦੇ ਮੂੰਹ ਕਾਹਤੋਂ ਖੋਲ੍ਹੇ ਨੇ ਵੀ ਸਿੱਧੀ ਟਰਾਲੀ ਜਾਊ ਅੰਦਰ, ਸਿੱਧੀ ਟਰਾਲੀ ਜਾ ਕੇ ਆਥਣ ਨੂੰ ਪੈਸੇ ਦਿੱਤੇ ਘਰੇ। ਆੜ੍ਹਤੀਆ ਵਰਗ ਖਤਮ। ਇਹ ਹਰ ਇੱਕ ਦੁਕਾਨਦਾਰ ਨੂੰ ਖਤਮ ਕਰਨ ਤੇ ਲੱਗੇ ਹੋਏ ਨੇ। ਧਰ ਰੱਖਿਆ ਇਹਨਾਂ ਨੇ ਵਾਢਾ ਵੀ ਵੱਡੇ ਮਾਲ ਖੋਲ੍ਹਣੇ ਨੇ ਆਪਾਂ ਨੇ ਇੱਥੇ। ਵੱਡੇ ਮੌਲਾਂ ਦਾ ਮਤਲਬ ਇਹ ਨਹੀਂ ਵੀ ਇਕੱਲੇ ਮੌਲ ਹੀ ਖੋਲ੍ਹਣੇ ਨੇ, ਇਹਨਾਂ ਨੇ ਵਿੱਚ ਮੌਲਾਂ ਦੇ ਵਿੱਚ ਇਹਨਾਂ ਨੇ 2 ਨੰਬਰ ਦਾ ਧੰਦਾ ਵੀ ਸ਼ੁਰੂ ਕਰਤਾ। ਇੱਥੋਂ ਤੱਕ ਸਾਡੇ ਜਵਾਕ ਸੇਫ ਨਹੀਂ ਹੈਗੇ, ਕਿਉਂਕਿ ਇਹਨਾਂ ਨੇ 2 ਨੰਬਰ ਦਾ ਕੰਮ ਕਰਨਾ ਮੌਲਾਂ ਦੇ ਵਿੱਚ ਸ਼ੁਰੂ ਕਰਤਾ। ਦੇਖ ਲਓ, ਕਿੱਡੇ ਕਿੱਡੇ ਜਿਹੜੇ ਮੌਲ ਖੋਲ੍ਹੇ ਨੇ, ਉਹਨਾਂ ਤੇ ਛਾਪੇਮਾਰੀ ਮਾਰੇ ਪੁਲਿਸ। ਜਿਹੜੇ ਇਹ ਕਹਿੰਦੇ ਨੇ ਸਾਡੇ ਤੇ ਆ ਕੇ ਤੀਏ ਦਿਨ ਆ ਜਿਹੜੀ ਪੁਲਿਸ ਆ ਵਿਹਲੀ ਹੋਈ ਖੜੀ ਆ, ਸਾਡੇ ਤੇ ਆ ਕੇ ਖੜ ਜਾਂਦੀ ਆ ਚੜ੍ਹ ਕੇ। ਉੱਥੇ ਇਹ ਜਿੱਥੇ ਚਿੱਟਾ ਸਪਲਾਈ ਹੋ ਰਿਹਾ ਹੈ, ਵੱਡੇ ਸਮਗਲਰਾਂ ਨੂੰ ਫੜੇ, ਮਜੀਠੀਏ ਵਰਗਿਆਂ ਨੂੰ ਹੱਥ ਪਾਵੇ, ਕਿਉਂ ਨਹੀਂ ਪਾਉਂਦੇ ਇਹ? ਉਹਨਾਂ ਤੋਂ ਡਰ ਲੱਗਦਾ ਇਹਨਾਂ ਨੂੰ, ਦੱਬੇ ਹੋਏ ਨੇ। ਇਹ ਸਰਕਾਰ ਹੈ ਜਿਹੜੀ ਦੱਬੀ ਹੋਈ ਹੈ, ਇਹਨਾਂ ਦੀਆਂ ਜੇਬਾਂ ਭਰਦੀ ਹੈ। ਪਰ ਜਿਹੜੇ ਕਿਸਾਨ ਨੇ, ਇਹਨਾਂ ਨੂੰ ਕਿਸੇ ਦਾ ਕੋਈ ਲਾਲਚ ਨਹੀਂ। ਇਹਨਾਂ ਨੂੰ ਤਨਖਾਹਾਂ ਦਾ ਲਾਲਚ ਹੋਊਗਾ, ਸਾਨੂੰ ਕੋਈ ਲਾਲਚ ਨਹੀਂ, ਕਿਉਂਕਿ ਅਸੀਂ ਤਾਂ ਆਪਦੇ ਜਵਾਕਾਂ ਦੇ ਭਵਿੱਖ ਬਚਾਉਣੇ ਨੇ, ਆਉਣ ਵਾਲੀਆਂ ਨਸਲਾਂ ਤੇ ਫਸਲਾਂ ਬਰਬਾਦ ਹੋਣ ਤੋਂ ਬਚਾਉਣੀਆਂ ਨੇ। ਚਿੱਟੇ ਨਾਲ ਸਾਡੇ ਜਵਾਕਾਂ ਦਾ ਕੀ ਬੁਰਾ ਹਾਲ ਹੋ ਰਿਹਾ ਹੈ, ਕਿਵੇਂ ਸਾਡੇ ਜਵਾਕ ਨੇ ਜਿਹੜੇ ਚਿੱਟੇ ਦੀ ਨਸ਼ੇ ਦੀ ਭੇਟ ਚੜ੍ਹ ਰਹੇ ਨੇ। ਲਗਾਤਾਰ ਸਾਡੇ ਜਵਾਕਾਂ ਦੀਆਂ ਮੌਤਾਂ ਹੋ ਰਹੀਆਂ ਨੇ, ਮਾਵਾਂ ਦੀਆਂ ਗੋਦੀਆਂ ਸੁੰਨੀਆਂ ਹੋ ਰਹੀਆਂ ਨੇ। ਉੱਥੇ ਵਾਸਤੇ ਸਰਕਾਰ ਗੁੰਗੀ ਬੋਲੀ। ਆਹ ਪ੍ਰਸ਼ਾਸਨ ਕਿੱਧਰ ਗਿਆ ਹੁੰਦਾ ਹੈ? ਜਦੋਂ ਅਸੀਂ ਕਿਤੇ ਧਰਨਾ ਪ੍ਰਦਰਸ਼ਨ ਕਰਨਾ ਹੁੰਦਾ, ਚੱਕ ਕੇ ਗੱਡੀਆਂ ਸਾਡੇ ਮਗਰ ਲਾ ਲੈਂਦੇ ਨੇ। ਕੀ ਗੱਲ, ਅਸੀਂ ਅੱਤਵਾਦੀ ਆਂ? ਜ਼ੁਲਮ ਕਰਤਾ ਕੋਈ ਅਸੀਂ ਨੇ? ਸਾਨੂੰ ਤੀਜੇ ਦਿਨ ਘੇਰਨ ਲੱਗ ਜਾਂਦੇ ਨੇ ਇਹ। ਇਹ ਮਾਨ ਸਰਕਾਰ ਨੂੰ ਪੁੱਛਦੇ ਆ ਵੀ ਕੁਛ ਤਾਂ ਸ਼ਰਮ ਕਰਦਾ, ਤੂੰ ਪੰਜਾਬ ਦਾ ਮੁੰਡਾ ਤੀ, ਤੇਰੇ ਨਾਲੋਂ ਤਾਂ ਪਹਿਲਾਂ ਵਾਲੇ ਚੰਗੇ ਕਹਾਗੇ, ਪਰ ਤੂੰ ਤਾਂ ਜਮੀ ਭੱਠਾ ਬੈਠ ਗਿਆ ਤੇਰਾ ਤਾਂ। ਹੁਣ ਸੂਬੇ ਦੇ ਆਗੂ, ਜ਼ਿਲ੍ਹੇ ਦੇ ਆਗੂ ਇਹਨਾਂ ਨੂੰ ਇਹ ਚੱਕਦੇ ਨੇ। ਕਿਉਂ ਚੱਕਦੇ ਨੇ? ਵੀ ਚੰਡੀਗੜ੍ਹ ਨਾ ਪਹੁੰਚ ਜਾਣ ਆਪਦੀਆਂ ਮੰਗਾਂ ਵਾਸਤੇ। ਪਰ ਮਾਨ ਸਰਕਾਰ ਭੁਲੇਖੇ 'ਚ ਨਾ ਰਹੇ, ਅਸੀਂ ਚੰਡੀਗੜ੍ਹ ਵੀ ਜਾਵਾਂਗੇ। ਖੇਤੀਬਾੜੀ ਦੀਆਂ ਜਿਹੜੀਆਂ ਮੰਗਾਂ ਚੱਲ ਰਹੀਆਂ ਨੇ, ਖੇਤੀ ਨੀਤੀ ਖਰੜਾ, ਉਹ ਵੀ ਪਾਸ ਕਰਾਵਾਂਗੇ, ਸਾਰਾ ਕੁਝ ਕਰਾ ਕੇ ਆਵਾਂਗੇ। 10,000 ਜਿਹੜੇ ਸਾਡੇ ਬੁਢੇਪਾ, ਸਾਡੇ ਬਜ਼ੁਰਗ, ਮਾਵਾਂ, ਭੈਣਾਂ, ਵੀਰ, ਉਹਨਾਂ ਦੀ 10,000 ਪੈਨਸ਼ਨ ਵੀ ਲਵਾਉਣੀ ਹੈ। ਜਿਹੜਾ ਭਗਵੰਤ ਮਾਨ ਸਾਡੇ ਵਰਗੀਆਂ ਕੁੜੀਆਂ ਨੂੰ ਕਹਿੰਦਾ ਸੀ ਵੀ 10,000 ਰੁਪਈਆ ਦੇ ਦੂੰ, ਸਾਨੂੰ ਤੇਰੇ ਹਜ਼ਾਰ ਨੂੰ ਲੱਤ ਮਾਰਦੇ ਹਾਂ ਅਸੀਂ। ਸਾਡੀਆਂ ਵਿਧਵਾ ਪੈਨਸ਼ਨਾਂ ਤੈਂ ਰੋਕੀ ਜਾਂਦਾ ਹੈ। ਕੀ ਗੱਲ ਆ? ਕਿਹੜੇ ਕਾਨੂੰਨ 'ਚ ਲਿਖਿਆ ਵੀ ਵਿਧਵਾ ਪੈਨਸ਼ਨ ਤੂੰ ਰੋਕ ਦੇ? ਇਹੋ ਜਿਹੇ ਕੰਮ ਕਰਨ ਲੱਗੀ ਹੋਈ ਹੈ ਇਹ ਸਰਕਾਰ, ਇਹੋ ਜਿਹੇ ਗਿਰੇ ਕੰਮਾਂ ਤੇ ਆ ਗਈ। ਤੁਹਾਡੀਆਂ ਜ਼ਮੀਨਾਂ ਤੇ ਇਹਨਾਂ ਨੇ ਆਉਣ ਵਾਲੇ ਟਾਈਮ ਦੇ ਵਿੱਚ ਵੱਡੇ ਕਬਜ਼ੇ ਕਰਨੇ ਨੇ, ਕਰਨ ਲਾ ਤੇ। ਪਹਿਲਾਂ ਭਾਰਤ ਮਾਲਾ ਕੱਢੀ, ਹੁਣ ਉਦੂੰ ਵੱਡੇ ਰੋਡ, ਜਿੱਥੇ ਤੁਹਾਡਾ ਕੁਛ ਨਹੀਂ ਚੜ੍ਹਨਾ। ਪਰ ਇਹ ਪ੍ਰਸ਼ਾਸਨ ਅੰਨ੍ਹਾ ਬੋਲਾ ਹੋਇਆ ਫਿਰਦਾ ਹੈ। ਜਿੱਥੇ ਨਸ਼ਾ ਤਸਕਰ ਫਿਰਦੇ ਨੇ, ਦਿਨ ਰਾਤ ਸਮਗਲਰ ਹੁੰਦੀ ਹੈ, ਸਮਗਲਿੰਗ ਹੁੰਦੀ ਹੈ, ਉਹਨਾਂ ਨੂੰ ਨਹੀਂ ਫੜਦੇ। ਇੱਥੇ ਆ ਕੇ ਸਾਡੇ ਜਿਹੜੇ ਕਿਸਾਨ ਨੇ ਦਿਨ ਰਾਤ ਸ਼ਾਂਤਮਈ ਆਪਦਾ ਪ੍ਰਦਰਸ਼ਨ ਕਰਦੇ ਨੇ।
ਕਹਿੰਦੇ ਨੇ ਤਾਂ ਇਹਨਾਂ ਨੂੰ ਕਹਿੰਦੇ ਨੇ ਵੀ ਇਹ ਅੱਤਵਾਦੀ ਨੇ। ਕਿਹੜੇ ਪਾਸਿਓਂ ਤੁਹਾਨੂੰ ਅੱਤਵਾਦੀ ਦੀਂਹਦੇ ਨੇ? ਕਿਹੜਿਆਂ ਕੋਲੇ ਬੰਬ ਬੰਦੂਕਾਂ ਨੇ? ਪਰ ਤੁਸੀਂ ਮੂਹਰੇ ਵੱਡੀਆਂ ਬੱਸਾਂ ਲਾ ਰੱਖੀਆਂ ਨੇ, ਸਾਰਾ ਰਸਤਾ ਤਾਂ ਤੁਸੀਂ ਰੋਕੀ ਬੈਠੇ ਹੋ। ਬਦਨਾਮ ਸਾਡੇ ਕਿਸਾਨਾਂ ਨੂੰ ਕਰਦੇ ਹੋ ਤੁਸੀਂ। ਪਰ ਹੁਣ ਜਿਹੜਾ ਸੰਯੁਕਤ ਮੋਰਚਾ ਹੈ, ਇਹ ਇਕੱਠਾ ਹੋ ਚੁੱਕਿਆ ਹੈ। ਇਕੱਠਾ ਹੋ ਕੇ ਅਸੀਂ ਚੰਡੀਗੜ੍ਹ ਦੇ ਵਿੱਚ ਪ੍ਰਦਰਸ਼ਨ ਕਰਾਂਗੇ।
ਅਸੀਂ ਇਹੀ ਕਹਿੰਦੇ ਹਾਂ ਵੀਰੇ, ਅਸੀਂ ਆਪਦੀਆਂ ਮੰਗਾਂ ਬਾਰੇ ਜਿਹੜਾ ਇਹ ਸੰਯੁਕਤ ਮੋਰਚੇ ਦਾ ਫੈਸਲਾ ਸੀ ਸਾਡਾ ਵੀ ਚੰਡੀਗੜ੍ਹ ਅਸੀਂ ਧਰਨਾ ਲਾਣਾ 5 ਤਰੀਕ ਨੂੰ, ਕਿਉਂਕਿ ਭਗਵੰਤ ਮਾਨ ਨੇ ਪਹਿਲੀ ਮੀਟਿੰਗ ਰੱਖ ਲਈ 3 ਤਰੀਕ ਦੀ। ਉਹ ਮੀਟਿੰਗ ਦੇ ਵਿੱਚ ਭਰਾਵੋ ਕੋਈ ਉਹ ਸਿੱਟਾ ਨਹੀਂ ਨਿਕਲਿਆ ਹੈਗਾ, ਕਿਉਂਕਿ ਉਹਨੇ ਪਹਿਲੀ ਫੈਸਲਾ ਲੈ ਲਿਆ ਵੀ ਧਰਨਾ ਦੱਸੋ 5 ਤਰੀਕ ਦਾ। ਉਹਨੇ ਪਹਿਲੀ ਕਹਿਤਾ ਜਦੋਂ ਦੀ ਉੱਥੇ ਸਾਡੇ ਆਗੂ ਉੱਠ ਕੇ ਤੁਰ ਪਏ। ਉਹ ਭਰਾਵੋ ਦੇਖੋ, ਜਦੋਂ ਸਾਡੇ ਆਗੂ ਤੁਰ ਪਏ ਉੱਠ ਕੇ, ਉਹਨੇ ਫਿਰ ਕੀ ਕਰਿਆ? ਉਹਨੇ ਫੈਸਲਾ ਫੋਰਸ ਲਾਤੀ ਸਾਡੇ ਆਗੂਆਂ ਤੇ, ਕਿਉਂਕਿ ਘਰਾਂ ਦੇ ਵਿੱਚ ਛਾਪੇ ਮਾਰਨੇ ਸ਼ੁਰੂ ਕਰਤੇ ਵੀ ਆਗੂਆਂ ਨੂੰ ਚੱਕੋ। ਦੇਖੋ, ਆਗੂਆਂ ਨੂੰ ਚੱਕਣ ਦਾ ਉਹਨੇ ਫੈਸਲਾ ਐਡਾ ਲੈ ਲਿਆ, ਕਿਉਂਕਿ ਭਗਵੰਤ ਮਾਨ ਨੂੰ ਅਸੀਂ ਪੁੱਛਣਾ ਚਾਹੁੰਦੇ ਆ ਵੀ ਕੱਲ੍ਹ ਤਾਂ ਤੂੰ ਸਾਨੂੰ ਕਹਿੰਦਾ ਸੀ ਵੋਟਾਂ ਪਾਓ, ਮੈਂ ਆਮ ਪਾਰਟੀ 'ਚ ਬਦਲਾਓ ਦੀ ਸਰਕਾਰ ਲਿਆਉਂਗਾ, ਮੈਂ ਜ਼ਿਮੀਂਦਾਰਾਂ ਦਾ ਪੁੱਤ ਹਾਂ, ਕਿਉਂਕਿ ਮੈਂ ਸਪੈਸ਼ਲ ਸਾਰੀਆਂ ਫਸਲਾਂ ਹੋ ਤੇ ਤੁਹਾਨੂੰ ਐ ਸਾਰਾ ਕੁਝ ਦੇਊਂਗਾ। ਅੱਜ ਅਸੀਂ ਉਹ ਭਗਵੰਤ ਮਾਨ ਨੂੰ ਪੁੱਛਣਾ ਚਾਹੁੰਦੇ ਆ ਵੀ ਭਰਾਵਾ ਤੂੰ ਕਿੱਥੇ ਆ ਸਾਡਾ ਜ਼ਿਮੀਂਦਾਰਾਂ ਦਾ ਪੁੱਤ? ਅੱਜ ਸਾਡੇ ਭਾਈ, ਸਾਡੀਆਂ ਮਾਵਾਂ, ਸਾਡੀਆਂ ਭੈਣਾਂ, ਅੱਜ ਅਸੀਂ ਸੜਕਾਂ ਦੇ ਉੱਤੇ ਰੁਲ ਰਹੇ ਆ। ਇਹ ਸਰਕਾਰਾਂ ਨੇ ਸਾਨੂੰ ਰਸਤੇ 'ਚ ਰੋਕ ਰੱਖਿਆ ਹੈ, ਕਿਉਂਕਿ ਅਸੀਂ ਐਂ ਕਹਿਣਾ ਚਾਹੁੰਦੇ ਆ ਭਗਵੰਤ ਮਾਨ ਨੂੰ, ਅਸੀਂ ਆਪਦੀ ਅੱਧੀ ਸੜਕ ਤੇ ਆਸ ਤੇ ਮਈ ਦੇ ਨਾਲ ਧਰਨਾ ਲਾ ਰੱਖਿਆ ਹੈ, ਕਿਉਂਕਿ ਇਹ ਸਾਡੀਆਂ ਧੀਆਂ ਭੈਣਾਂ ਨੂੰ ਮੋਟਰਸਾਈਕਲਾਂ ਤੇ ਸਕੂਟਰੀਆਂ ਤੇ ਆਉਂਦੇ ਨੇ, ਇਹ ਵਾਪਸ ਰੋਕ ਰਹੀਆਂ ਨੇ। ਉਦੋਂ ਇਹ ਭਗਵੰਤ ਮਾਨ ਕਿੱਥੇ ਹੈ ਜਦੋਂ ਸਾਡੀਆਂ ਧੀਆਂ ਭੈਣਾਂ ਨੂੰ ਇਹ ਨਹੀਂ ਇਹ ਲਖਣ ਦੇ ਰਿਹਾ? ਅੱਜ ਸਾਡੇ ਤੇ ਫੋਰਸ ਇੰਨੀ ਲਾਤੀ, ਸਾਡੇ ਨੌਜਵਾਨ ਨਸ਼ਿਆਂ ਦੇ ਵਿੱਚ ਮਰ ਰਹੇ ਨੇ, ਕਿਉਂਕਿ ਜਾ ਕੇ ਦੇਖੋ ਘਰਾਂ ਦੇ ਘਰ ਖਾਲੀ ਹੋ ਗਏ। ਉਹ ਨਸ਼ੇ ਵਾਲਿਆਂ ਨੂੰ ਇਹ ਕਿਉਂ ਨਹੀਂ ਫੜ ਰਿਹਾ ਹੈਗਾ? ਸਾਡੀਆਂ ਮਾਵਾਂ ਦੀਆਂ ਗੋਦਾਂ ਉੱਜੜ ਗਈਆਂ ਨੇ। ਅੱਜ ਉਹ ਭਗਵੰਤ ਮਾਨ ਕਿੱਥੇ ਹੈ? ਇਹ ਸਾਡੇ ਘਰਾਂ ਦੇ ਵਿੱਚ ਵੈਣ ਪਵਾ ਰਿਹਾ ਹੈ। ਸਾਨੂੰ ਤਾਂ ਸੜਕਾਂ ਤੇ ਰੋਕ ਰਿਹਾ, ਅਸੀਂ ਤਾਂ ਆਪਦੇ ਹੱਕ ਮੰਗਦੇ ਹਾਂ, ਕਿਉਂਕਿ ਉਹ ਸਾਡੀਆਂ ਮਾਵਾਂ ਜਿਹੜੀਆਂ ਰੋ ਰਹੀਆਂ ਨੇ ਘਰਾਂ ਦੇ ਵਿੱਚ, ਉਹਨਾਂ ਦਾ ਦੁੱਖ ਕਿਉਂ ਨਹੀਂ ਸੁਣ ਰਿਹਾ ਆ ਕੇ? ਇਹ ਸਰਕਾਰ ਸਾਡੇ ਤੇ ਹਮਲੇ ਕਰ ਕਰ ਆਉਂਦੀ ਹੈ। ਦੇਖੋ ਵੀਰੇ, ਅਸੀਂ ਡਰਦੇ ਨਹੀਂ ਹੈਗੇ। ਜਿਸ ਦਿਨ ਅਸੀਂ ਜਥੇਬੰਦੀ ਦੇ ਵਿੱਚ ਆਏ ਤੇ ਅਸੀਂ ਉਸੇ ਦਿਨ ਆਪਦੇ ਸਿਰ ਤੇ ਕੱਫਣ ਬੰਨ੍ਹ ਕੇ ਆਏ ਤੇ ਆਪਦੇ ਜਵਾਕਾਂ ਨੂੰ ਕਹਿ ਕੇ ਆਏ ਤੇ ਅਸੀਂ ਵੀ ਸਾਡੇ ਆਟੇ ਦੇ ਵਿੱਚ ਪਾਣੀ ਨਾ ਪਾਇਓ, ਅਸੀਂ ਖਾਨੀ ਆਵਾਂਗੇ, ਖਾਨੀ ਨਹੀਂ ਆਵਾਂਗੇ। ਪਰ ਭਗਵੰਤ ਮਾਨ ਨੂੰ ਅਸੀਂ ਦੱਸਣਾ ਚਾਹੁੰਦੇ ਆ ਵੀ ਚੰਡੀਗੜ੍ਹ ਦੇ ਵਿੱਚ ਅਸੀਂ ਜਾਵਾਂਗੇ ਜ਼ਰੂਰ, ਚਾਹੇ ਕਿਸੇ ਵੀ ਹਾਲਤ ਦੇ ਵਿੱਚ ਜਾਈਏ, ਅਸੀਂ ਉੱਥੇ ਧਰਨਾ ਜ਼ਰੂਰ ਲਾਣਾ, ਜੋ ਸਾਡਾ ਸੰਯੁਕਤ ਮੋਰਚੇ ਦਾ ਫੈਸਲਾ ਆਊਗਾ।
ਤੁਸੀਂ ਦੇਖ ਸਕਦੇ ਹੋ ਇੱਧਰ ਕਿਸਾਨਾਂ ਦਾ ਮੋਰਚਾ ਜਿਹੜਾ ਸੜਕ ਦੇ ਉੱਤੇ ਹੀ ਜੰਮਿਆ ਹੋਇਆ, ਕਿਉਂਕਿ ਚੰਡੀਗੜ੍ਹ ਜਾਣ ਤੋਂ ਅੱਗੇ ਭਾਰੀ ਪੁਲਿਸ ਬਲ ਜਿਹੜਾ ਉਹ ਲੱਗਾ ਹੋਇਆ, ਉਹਨੇ ਰੋਕਿਆ ਹੋਇਆ। ਔਰ ਇੱਧਰ ਇਹ ਭੈਣਾਂ ਖੜੀਆਂ ਨੇ। ਭੈਣ ਜੀ, ਭਗਵੰਤ ਮਾਨ ਕਹਿੰਦਾ ਹੈ ਕਿ ਇਹ ਕਿਸਾਨ ਨੇ ਜਿਹੜੇ, ਇਹਨਾਂ ਦੀਆਂ ਮੰਗਾਂ ਤਾਂ ਸੈਂਟਰ ਨਾਲ ਸੰਬੰਧਿਤ ਨੇ, ਮੇਰੇ ਨਾਲ ਸੰਬੰਧਿਤ ਤਾਂ ਕੋਈ ਮੰਗ ਹੀ ਹੈ ਨਹੀਂ।
ਦੇਖੋ ਜੀ, ਸਾਡੀਆਂ ਮੰਗਾਂ ਸੈਂਟਰ ਨਾਲ ਵੀ ਸੰਬੰਧਿਤ ਨੇ, ਪੰਜਾਬ ਸਰਕਾਰ ਨਾਲ ਵੀ ਨੇ। ਭਗਵੰਤ ਮਾਨ 3 ਤਰੀਕ ਨੂੰ ਮੀਟਿੰਗ ਰੱਖਦਾ, ਜਦੋਂ ਅਸੀਂ ਨੇ 5 ਤਰੀਕ ਨੂੰ ਚੰਡੀਗੜ੍ਹ ਦੇ ਵਿੱਚ ਮੋਰਚਾ ਲਾਉਣਾ ਸੀ। ਇਹ ਮਾਨ ਸਾਹਿਬ ਪਹਿਲਾਂ ਆਪਣਾ 3 ਤਰੀਕ ਨੂੰ ਮੀਟਿੰਗ ਰੱਖਦਾ ਹੈ ਸੰਯੁਕਤ ਕਿਸਾਨ ਮੋਰਚੇ ਨਾਲ। ਉਹ ਮੀਟਿੰਗ ਦੇ ਵਿੱਚੋਂ 4 ਵਜੇ ਤੋਂ ਬਾਅਦ ਇਹ ਮੀਟਿੰਗ ਦੇ ਵਿੱਚੋਂ ਭੱਜਦਾ ਹੈ। ਅੱਠ ਮੰਗੀਆਂ ਹੋਈਆਂ, ਮੰਨੀਆਂ ਹੋਈਆਂ ਮੰਗਾਂ ਇਹਨੇ, ਉਹ ਵੀ ਕਹਿੰਦਾ ਵੀ ਮੈਂ ਨਹੀਂ ਦੇਣੀਆਂ, ਜਿਹੜਾ ਤੁਸੀਂ ਕਰਨਾ ਕੁਛ ਕਰ ਲਓ। ਜਦੋਂ ਪਤਾ ਹੈ ਵੀ ਭਗਵੰਤ ਮਾਨ ਨੂੰ ਮੀਟਿੰਗ ਰੱਖਣੀ ਕਿਉਂ ਪੈ ਗਈ, ਇਹ ਪੰਜਾਬ ਸਰਕਾਰ ਨਾਲ ਵੀ ਸੰਬੰਧਿਤ ਨੇ, ਸੈਂਟਰ ਨਾਲ ਵੀ ਨੇ, ਕਿਉਂਕਿ 5 ਤਰੀਕ ਨੂੰ ਅਸੀਂ ਨੇ ਮੋਰਚਾ ਲਾਉਣੀ ਸੀ, ਇਸ ਦੇ ਸੰਬੰਧ ਦੇ ਵਿੱਚ ਉਹ ਭੱਜ ਗਿਆ ਉੱਥੋਂ।
ਭਗਵੰਤ ਮਾਨ ਕਹਿੰਦਾ ਇੰਨਾ ਖੇਤ ਤਾਂ ਇਹ ਕਿਸਾਨ ਨਹੀਂ ਜਾਂਦੇ ਜਿੰਨਾ ਖੇਤ ਮੈਂ ਜਾਂਦਾ।
ਭਗਵੰਤ ਮਾਨ, ਦੇਖੋ ਜੀ, ਪਹਿਲਾਂ ਮੈਂ ਜਾਣਦੀ ਆ ਸਤੌਜ ਦਾ, ਮੇਰੇ ਨਾਨਕੇ ਨੇ ਸਤੌਜ ਦੇ ਵਿੱਚ, ਮੈਂ ਜਾਣਦੀ ਆ ਵੀ ਇਹ ਕਿੰਨਾ ਖੇਤ ਜਾਂਦਾ ਹੈ। ਭਗਵੰਤ ਮਾਨ ਦਾ ਬਾਪ ਸੀਗਾ ਜਿਹੜਾ ਮਾਸਟਰ ਸੀਗਾ, ਮਾਸਟਰ ਦਾ ਪੁੱਤ ਇਹ ਕਮੇਡੀ 'ਚ ਪੈ ਗਿਆ। ਕਮੇਡੀ ਤੋਂ ਬਾਅਦ ਇਹਨੇ ਤਾਂ ਕਦੇ ਖੇਤ ਦਾ ਮੂੰਹ ਨਹੀਂ ਦੇਖਿਆ, ਜਿਹੜਾ ਸਾਨੂੰ ਸਿਖਾਉਂਦਾ ਇਹ ਖੇਤੀ ਕਰਨੀ। ਇਹ ਕੌਣ ਹੁੰਦਾ? ਇਹਨੂੰ ਖੇਤੀ ਦਾ ਪਤਾ ਵੀ ਨਹੀਂ ਹੈਗਾ ਵੀ ਕਿਵੇਂ ਖੇਤੀ ਹੁੰਦੀ ਹੈ। ਬਾਪ ਮਾਸਟਰ ਸੀਗਾ, ਉਸ ਤੋਂ ਬਾਅਦ ਇਹ ਕਮੇਡੀ 'ਚ ਪੈ ਗਿਆ, ਚੰਡੀਗੜ੍ਹ ਰਹਿਣ ਲੱਗ ਗਿਆ। ਇਹਨੇ ਕਦੇ ਖੇਤੀ ਦਾ ਮੂੰਹ ਤੱਕ ਨਹੀਂ ਦੇਖਿਆ, ਇਹ ਸਾਨੂੰ ਕੀ ਖੇਤੀ ਸਿਖਾਊਗਾ?
ਪਰ ਭਗਵੰਤ ਮਾਨ ਕਹਿੰਦਾ ਮੈਂ ਮੁੱਖ ਮੰਤਰੀ ਹਾਂ, ਮੇਰੀ ਨਰਮਾਈ ਨੂੰ ਕਮਜ਼ੋਰੀ ਨਾ ਸਮਝੋ, ਮੈਂ ਐਕਸ਼ਨ ਵੀ ਲੈਣਾ ਜਾਣਦਾ।
ਐਕਸ਼ਨ ਲੈ ਲੈ ਸਾਡੇ ਤੇ, ਅਸੀਂ ਕਿਹੜਾ ਡਰਦੇ ਹਾਂ ਭਗਵੰਤ ਮਾਨ ਤੋਂ? ਕੋਈ ਡਰਦੇ ਨਹੀਂ ਅਸੀਂ ਭਗਵੰਤ ਮਾਨ ਤੋਂ, ਅਸੀਂ ਤਾਂ ਸਿਰਾਂ ਤੇ ਕੱਫਣ ਬੰਨ੍ਹ ਕੇ ਤੁਰਦੇ ਹਾਂ। ਅਸੀਂ ਆਪਦੀਆਂ ਜਿਹੜੀਆਂ ਜਾਇਜ਼ ਮੰਗਾਂ ਨੇ, ਉਹਨਾਂ ਨੂੰ ਚੰਡੀਗੜ੍ਹ ਵੀ ਜਾਵਾਂਗੇ, ਮੰਗਾਂ ਵੀ ਮਨਾਵਾਂਗੇ। ਕੋਈ ਪਹਿਲੀ ਵਾਰ ਨਹੀਂ ਅਸੀਂ ਵੀ ਭਗਵੰਤ ਮਾਨ ਸਰਕਾਰ ਤੋਂ ਦਬਦੇ ਹਾਂ। ਸਰਕਾਰਾਂ ਕਿੰਨੀਆਂ ਆਈਆਂ ਨੇ, ਕਿੰਨੀਆਂ ਗਈਆਂ ਨੇ। ਜਿਹੜੀ ਆਹ ਪੁਲਿਸ ਪ੍ਰਸ਼ਾਸਨ ਆ, ਸਾਨੂੰ ਇਹ ਜਿਵੇਂ ਅੱਜ ਰੋਕੀ ਬੈਠੇ ਨੇ, ਰੋਕ ਨਹੀਂ ਸਕਦੇ, ਕਿਉਂਕਿ ਪਹਿਲਾਂ ਵੀ ਜ਼ਮੀਨਾਂ ਦੇ ਮਸਲੇ ਤੇ ਪਹਿਲਾਂ ਵੀ ਇਹ ਪੁਲਿਸ ਦੇ ਬੈਰੀਗੇਟ ਅਸੀਂ ਨੇ ਤੋੜੇ ਨੇ, ਭੰਨੇ ਨੇ, ਦਿੱਲੀ ਤੱਕ ਅਸੀਂ ਗਏ ਹਾਂ। ਕੋਈ ਪਹਿਲੀ ਵਾਰ ਨਹੀਂ ਵੀ ਅੱਜ ਸਾਡੀ ਪੁਲਿਸ ਨੇ ਅਸੀਂ ਰੋਕਿਆ। ਅਸੀਂ ਤਾਂ ਇੱਕ ਪਾਸੇ ਸ਼ਾਂਤਮਈ ਪ੍ਰਦਰਸ਼ਨ ਕਰ ਰਹੇ ਹਾਂ, ਦੂਜੇ ਪਾਸੇ ਲੋਕਾਂ ਨੂੰ ਪੁਲਿਸ ਲੰਘਣ ਨਹੀਂ ਦੇ ਰਹੀ। ਇਹ ਜ਼ਬਰਦਸਤੀ ਪੁਲਿਸ ਦੀ ਹੈ, ਕਿਸਾਨਾਂ ਦੀ ਹੈ? ਦੱਸੋ ਤੁਸੀਂ ਵੀ ਇਹਦੇ ਵਿੱਚ ਕੌਣ ਦੋਸ਼ੀ ਹੈ? ਕਿਸਾਨ ਦੋਸ਼ੀ ਨੇ, ਜਿਹੜੀਆਂ ਆਪਦੀਆਂ ਜਾਇਦਾਦਾਂ ਬਚਾ ਰਹੇ ਨੇ, ਆਪਦੇ ਜਵਾਕਾਂ ਦੀਆਂ ਜ਼ਿੰਦਗੀਆਂ ਬਚਾ ਰਹੇ ਨੇ, ਭਵਿੱਖ ਬਚਾ ਰਹੇ ਨੇ, ਆਉਣ ਵਾਲੀਆਂ ਪੀੜ੍ਹੀਆਂ, ਨਸਲਾਂ ਤੇ ਫਸਲਾਂ ਬਚਾ ਰਹੇ ਨੇ। ਕਿ ਮਾਨ ਸਰਕਾਰ ਦੋਸ਼ੀ ਹੈ ਕਿ ਸੈਂਟਰ ਦੋਸ਼ੀ ਹੈ?
ਭਗਵੰਤ ਮਾਨ ਹੋਰੀ ਤੇ ਆਮ ਆਦਮੀ ਪਾਰਟੀ ਕਹਿੰਦੀ ਆ ਵੀ ਮੋਦੀ ਕਿਸਾਨਾਂ ਦਾ ਵਿਰੋਧੀ ਹੈ, ਸੈਂਟਰ ਸਰਕਾਰ ਕਿਸਾਨਾਂ ਦਾ ਵਿਰੋਧੀ ਹੈ, ਅਸੀਂ ਨਹੀਂ।
ਸੈਂਟਰ ਕਿਸਾਨਾਂ ਦਾ ਵਿਰੋਧੀ ਹੈ, ਕਿਉਂਕਿ ਮੋਦੀ ਤਾਂ ਜਦੋਂ ਹੋਂਦ 'ਚ ਆ ਗਿਆ, ਉਦੋਂ ਹੀ ਕਿਸਾਨਾਂ ਦਾ ਵਿਰੋਧੀ ਹੋ ਗਿਆ ਸੀ। ਭਗਵੰਤ ਮਾਨ ਨੇ ਕਿਹੜੇ ਚੰਗੇ ਕੰਮ ਕਰਤੇ? ਭਗਵੰਤ ਮਾਨ ਸਰਕਾਰ ਦਿੱਲੀ 'ਚੋਂ ਕਿਉਂ ਫੱਟੀ ਪੁੱਚ ਗਈ ਉਹਦੀ? ਜੇ ਐਡਾ ਤਾਕਤ ਸੀ ਭਗਵੰਤ ਮਾਨ ਸਰਕਾਰ ਦੀ, ਦਿੱਲੀ ਦੇ ਵਿੱਚੋਂ ਜਿੱਤ ਲੈਂਦਾ ਤਾਂ ਫਿਰ। ਪੰਜਾਬ 'ਚੋਂ ਵੀ ਫੱਟੀ ਪੁੱਚੀ ਪਈ ਆ। ਮਾਨ ਸਰਕਾਰ ਨੂੰ ਦੇਖਣ ਲੱਗ ਰਿਹਾ ਜਿਹੜੇ ਨੇ ਉਹਨਾਂ ਨੂੰ ਸੀਟਾਂ ਦਿੱਤੀਆਂ ਤੀਆਂ, ਇਹੀ ਕਿਸਾਨ ਉਹਦੀ ਫੱਟੀ ਪੋਚਣਗੇ ਆਉਣ ਵਾਲੇ ਟਾਈਮ ਦੇ ਵਿੱਚ, ਕਿਉਂਕਿ ਦਿਖਦਾ ਉਹ ਕਿੰਨਾ ਕੁ ਜੱਟਾਂ ਦਾ ਮੁੰਡਾ ਹੈ, ਜਿਹੜਾ ਉਹਨੇ ਸਾਰੀਆਂ ਸਰਕਾਰਾਂ ਤੋਂ ਹੱਦਾਂ ਪਾਰ ਕਰਤੀਆਂ। ਉਹਨੇ ਪ੍ਰੀਪੇਡ ਮੀਟਰ ਇੱਕ ਪਾਸੇ ਲੈ ਕੇ ਆ ਰਿਹਾ ਵੀ ਚਿੱਪ ਵਾਲੇ ਮੀਟਰ ਲਾਓ ਕਿਸਾਨਾਂ ਦੇ, ਦੂਜੇ ਪਾਸੇ ਉਹਦੀ ਚਲਾਕੀ ਦੇਖੋ, ਬਿਜਲੀ ਫ੍ਰੀ ਕਰ ਰੱਖੀ ਆ। ਇੱਥੋਂ ਤੱਕ ਵੀ ਕਿਸਾਨਾਂ ਨੂੰ ਇਹ ਬੇਵਕੂਫੀ ਸਮਝਦਾ ਹੈ ਵੀ ਇੱਕ ਪਾਸੇ ਤਾਂ ਚਿੱਪ ਵਾਲੇ ਮੀਟਰ ਆ ਰਹੇ ਨੇ, ਦੂਜੇ ਪਾਸੇ ਉਹ ਬਿਜਲੀ ਫ੍ਰੀ ਕਰਦਾ ਹੈ। ਕਿ ਇਹ ਜਾਣਦੇ ਨਹੀਂ।
ਦੇਖੋ, ਅੱਜ ਪੂਰੇ ਪੰਜਾਬ ਦੇ ਵਿੱਚ ਐਦਾਂ ਰਾਹਗੀਰ ਨੇ ਜਿਹੜੇ ਉਹ ਸਾਰੀਆਂ ਸੜਕਾਂ ਦੇ ਉੱਪਰ ਪਰੇਸ਼ਾਨ ਨੇ, ਕਿਉਂਕਿ ਜਗ੍ਹਾ ਜਗ੍ਹਾ ਦੇ ਉੱਪਰ ਰਸਤੇ ਰੁਕੇ ਹੋਏ ਨੇ, ਬੈਰੀਕੇਡਿੰਗ ਹੋਈ ਹੋਈ ਆ ਔਰ ਲੋਕ ਨੇ ਜਿਹੜੇ ਅੱਜ ਪੂਰੇ ਪੰਜਾਬ ਦੇ ਵਿੱਚ ਥਾਂ ਥਾਂ ਦੇ ਉੱਪਰ ਆਪੋ ਆਪਣੇ ਕੰਮਾਂ ਤੋਂ ਮੁੜ ਕੇ ਵਾਪਸ ਜਾ ਰਹੇ ਨੇ। ਆਪਾਂ ਭੈਣ ਜੀ ਨੂੰ ਪੁੱਛਦੇ ਆ। ਭੈਣ ਜੀ, ਮੁੱਖ ਮੰਤਰੀ ਸਾਹਿਬ ਕਹਿੰਦੇ ਵੀ ਇਹ ਸੜਕਾਂ ਰੋਕਦੇ ਨੇ, ਇਹ ਰੇਲਾਂ ਰੋਕਦੇ ਨੇ, ਤਾਂ ਕਰਕੇ ਮੈਂ ਮੀਟਿੰਗ ਚੋਂ ਉੱਠ ਕੇ ਗਿਆ।
ਨਹੀਂ ਜੀ, ਇਹ ਬਿਲਕੁਲ ਗਲਤ ਹੈ। ਅਸੀਂ ਸੜਕਾਂ ਨਹੀਂ ਰੋਕਦੇ, ਅਸੀਂ ਰੇਲਾਂ ਨਹੀਂ ਰੋਕਦੇ। ਉਹ ਸਾਡੀ ਜਦੋਂ ਮਜਬੂਰੀ ਬਣਦੀ ਹੈ, ਜਦੋਂ ਇਹ ਸਰਕਾਰਾਂ ਸਾਨੂੰ ਦਬਦੀਆਂ ਨੇ, ਅਸੀਂ ਉਦੋਂ ਸਾਰੇ ਕੰਮ ਇਹ ਕਰਦੇ ਹਾਂ, ਕਿਉਂਕਿ ਸਾਨੂੰ ਉਦੋਂ ਲੋੜ ਬਣ ਜਾਂਦੀ ਹੈ। ਪਰ ਹੁਣ ਅਸੀਂ ਸਿਰਫ ਚੰਡੀਗੜ੍ਹ ਆਪਦੀਆਂ ਮੰਗਾਂ ਵਾਸਤੇ ਸ਼ਾਂਤਮਈ ਪ੍ਰਦਰਸ਼ਨ ਕਰਨ ਜਾ ਰਹੇ ਤੇ ਜਿਹੜੀਆਂ ਸਰਕਾਰਾਂ ਨੇ ਸਾਡੇ ਮੂਹਰੇ ਆ ਫੋਰਸ ਲਾਈ ਹੈ, ਇੰਨੀ ਕੁ ਫੋਰਸ ਨੂੰ ਅਸੀਂ ਕੀ ਜਾਣਦੇ ਆ? ਇਹ ਤਾਂ ਦੱਬ ਕੁਚਲ ਕੇ ਅਸੀਂ ਨੰਗੇ ਹੋਏ ਆ। ਇਹ ਕਿਹੜਾ ਪਹਿਲੀ ਵਾਰ ਹੋ ਰਿਹਾ? ਇਹਨਾਂ ਨੇ ਅੱਥਰੂ ਗੈਸ ਦੇ ਗੋਲੇ, ਗੋਲੀਆਂ, ਸਾਡੇ ਤੇ ਕੀ ਕੁਛ ਨਹੀਂ ਕੀਤਾ, ਲਾਠੀ ਚਾਰਜ, ਪਰ ਨਹੀਂ ਦਬਦੇ ਅਸੀਂ ਕਿਸਾਨ, ਕਿਉਂਕਿ ਆਪਦੀਆਂ ਜਾਇਦਾਦਾਂ ਅਸੀਂ ਨੇ ਬਚਾਉਣੀਆਂ ਨੇ ਕਿਸੇ ਹਾਲਤ 'ਚ ਵੀ। ਸਰਕਾਰ ਉਧਰ ਜਾਵੇ ਜਿੱਧਰ ਲਗਾਤਾਰ ਨਸ਼ਾ ਵੱਧ ਰਿਹਾ, ਚਿੱਟੇ ਵਾਲਿਆਂ ਨੂੰ ਕਿਉਂ ਨਹੀਂ ਫੜਦੇ ਇਹ? ਕਿਉਂ ਨਹੀਂ ਜਾਂਦੇ ਜਿਹੜੇ ਵੱਡੇ ਸਮਗਲਰ ਬੈਠੇ ਨੇ ਦੇਸ਼ ਦੇ ਵਿੱਚ, ਮਜੀਠੀਏ ਵਰਗੇ, ਕਿਉਂ ਨਹੀਂ ਉਹਨਾਂ ਨੂੰ ਹੱਥ ਪਾਉਂਦੇ? ਕਿਉਂ ਨਹੀਂ ਉਹਨਾਂ ਦੀਆਂ ਗਰਦਨਾਂ ਫੜਦੇ ਇਹ ਜਾ ਕੇ? ਉਹਨਾਂ ਨੂੰ ਕਿਉਂ ਨਹੀਂ ਅੰਦਰ ਕਰਦੇ? ਜਿਹੜੇ ਆ ਸ਼ਾਂਤਮਈ ਪ੍ਰਦਰਸ਼ਨ ਕਰ ਰਹੇ ਨੇ, ਇਹ ਇਹਨਾਂ ਨੂੰ ਬੁਰੇ ਲੱਗਦੇ ਨੇ, ਕਿਉਂਕਿ ਇਹ ਜਿਹੜੇ ਮੰਗਾਂ ਨੇ ਅਸੀਂ ਤਾਂ ਆਪਦੀਆਂ ਮਨਾ ਕੇ ਰਹਾਂਗੇ, ਕਿਉਂਕਿ ਸਾਨੂੰ ਆਉਣ ਵਾਲੀਆਂ ਪੀੜ੍ਹੀਆਂ ਤੇ ਆਪਦੀਆਂ ਨਸਲਾਂ ਫਸਲਾਂ ਦੀ ਸੋਚ ਹੈ। ਜੇ ਸਾਡੀਆਂ ਪੀੜ੍ਹੀਆਂ ਨਾ ਰਹੀਆਂ, ਪੀੜ੍ਹੀਆਂ ਬਰਬਾਦ ਹੋ ਗਈਆਂ, ਪੰਜਾਬ ਨੇ ਆਉਣ ਵਾਲੇ ਟਾਈਮ ਦੇ ਵਿੱਚ ਖਤਮ ਹੋਣਾ ਹੈ। ਇਹਨਾਂ ਨੇ ਵੱਡੇ ਮਾਲ ਖੋਲ੍ਹਣੇ ਨੇ, ਵੱਡੀਆਂ ਇਹਨਾਂ ਨੇ ਫੈਕਟਰੀਆਂ ਲਾਉਣੀਆਂ ਨੇ ਉੱਥੇ। ਤੁਸੀਂ ਆਹ ਦੇਖ ਲਓ ਕਿੱਡਾ ਹਾਈਵੇ ਰੋਡ ਕੱਢਿਆ ਇਹਨਾਂ ਨੇ, ਕੀ ਜ਼ਰੂਰਤ ਪੈ ਗਈ ਸੀ? ਕਿਸਾਨਾਂ ਦਾ ਤਾਂ ਉੱਥੋਂ ਗੱਡਾ ਵੀ ਨਹੀਂ ਟੱਪਦਾ। ਕੀ
ਭਗਵੰਤ ਮਾਨ ਕਹਿੰਦਾ ਹੈ ਕਿ ਪੂਰਾ ਪੰਜਾਬ ਮੇਰੇ ਨਾਲ ਹੈ, ਮੈਂ 3.5 ਕਰੋੜ ਲੋਕਾਂ ਦਾ ਨੁਮਾਇੰਦਾ ਹਾਂ ਤੇ ਪੂਰਾ ਪੰਜਾਬ ਮੇਰੇ ਨਾਲ ਹੈ।
ਆ ਪਹਿਲਾਂ ਇਹਦੇ ਨਾਲ ਸੀ ਪੰਜਾਬ, ਜਦੋਂ ਇਹਨੂੰ ਪੰਜਾਬ ਦੇ ਵਿੱਚੋਂ ਸੀਟਾਂ ਮਿਲ ਗਈਆਂ। ਪਰ ਹੁਣ ਪੰਜਾਬ ਨੇ, ਪਹਿਲਾਂ ਦਿੱਲੀ ਨੇ ਨਹੀਂ ਫੱਟੀ ਪੋਚਤੀ, ਹੁਣ ਪੰਜਾਬ ਪੋਚ ਦੂ। ਲੈ ਲੈ ਕਿਤੋਂ ਸੀਟਾਂ ਲਊਗਾ ਇਹ?
ਆਹੀ ਲੋਕ ਨੇ ਜਿਹੜੇ ਇਹਨੂੰ ਵੋਟਾਂ ਪਾਉਣ ਵਾਲੇ, ਤੇ ਹੁਣ ਪਤਾ ਲੱਗੂਗਾ ਆਉਣ ਵਾਲੇ ਟਾਈਮ ਦੇ ਵਿੱਚ ਕਿੱਥੇ ਜਿੱਤਦਾ ਇਹ। ਇਹ ਤਾਂ ਆਪਦੀ ਫੱਟੀ ਆਪਦੇ ਆਪ ਹੀ ਪੋਚਣ ਜਾ ਰਿਹਾ, ਕਿਉਂਕਿ ਇਹ ਮੋਦੀ ਸਰਕਾਰ ਦਾ ਦਲਾਲ ਹੈ। ਮੋਦੀ ਸਰਕਾਰ ਕਾਰਪੋਰੇਟਾਂ ਦੀ ਦਲਾਲ ਹੈ, ਕਾਰਪੋਰੇਟਾਂ ਦੀ ਕਠਪੁਤਲੀ ਬਣ ਗਈ ਮੋਦੀ, ਕਿਉਂਕਿ ਜਿਵੇਂ ਉਹ ਕਹਿੰਦੇ ਨੇ ਸੈਂਟਰ ਉਵੇਂ ਹੁਕਮ ਕਰਦਾ ਹੈ, ਜਿਵੇਂ ਸੈਂਟਰ ਹੁਕਮ ਕਰਦਾ ਹੈ, ਗਾਹਾਂ ਪੰਜਾਬ ਸਰਕਾਰ ਉਵੇਂ ਹੁਕਮ ਕਰਦੀ ਹੈ। ਪਰ ਇਹ ਕਿਸਾਨ ਨੇ ਦਾਬਣ ਵਾਲੇ ਕਿੱਥੇ ਨੇ? ਕੋਈ ਰੋਸ ਪ੍ਰਦਰਸ਼ਨ ਅੱਜ ਦਾ ਤਾਂ ਨਹੀਂ ਹੋ ਰਿਹਾ। ਅਸੀਂ ਤਾਂ ਲਗਾਤਾਰ ਹੀ ਲੜਨਾ ਹੈ, ਆਪਦੀ ਜਾਨ ਤਲੀ ਤੇ, ਚਾਹੇ ਸਾਡੇ ਗੋਲੀਆਂ ਮਾਰਨ, ਕੁਝ ਵੀ ਕਰਨ, ਅਸੀਂ ਲੜਨਾ। ਆਪਦੀ ਜੰਗ ਆ ਜਿਹੜੀ ਉਹ ਸਿਰੇ ਚੜਾਉਣੀ ਹੈ, ਕਿਉਂਕਿ ਜਿਹੜੇ ਆਪਦੇ ਹੱਕੀ ਮੰਗਾਂ ਨੇ ਅਸੀਂ ਉਹ ਆਪਦੀਆਂ ਲੈ ਕੇ ਹੀ ਆਉਣੀਆਂ।